ਕਿਵੇਂ ਹੋ ਸਾਰੇ? ਸਾਰਿਆਂ ਨੂੰ ਪਤਾ ਹੈਗਾ ਪਤੰਗ ਚੜਾਉਣੇ ਸੀ ਆਪਾਂ, ਮੀਂਹ ਪੈ ਗਿਆ ਹੈਗਾ ਤੇ ਪਤੰਗ ਤਾਂ ਚਲੋ ਚੜਨ ਲੱਗ ਗਏ ਸੀਗੇ। ਦੇਖ ਲਓ ਤੁਸੀਂ, ਪਤੰਗ ਤਾਂ ਚੜੀ ਜਾਂਦੇ ਹੈਗੇ ਤੇ ਥੋੜ੍ਹੀਆਂ ਕਣੀਆਂ ਜਿਹੀਆਂ ਪੈਣ ਲੱਗ ਗਈਆਂ ਸੀ। ਆਪਾਂ ਡਰਦਿਆਂ ਨੇ ਪਤੰਗ ਹੀ ਚੜਾਇਆ, ਪਤੰਗ ਤਾਂ ਆਪਾਂ ਵੀ ਲਿਆਏ ਸੀ ਉੱਪਰ।
अरे कहना क्या चाहते हो?
ਮੀਂਹ ਜਿਹਾ ਪਈ ਜਾਂਦਾ, ਪਤੰਗ ਗਿੱਲਾ ਜਿਹਾ ਹੋ ਗਿਆ ਥੋੜ੍ਹਾ ਜਿਹਾ। ਚੱਲ ਦੇਖਦੇ ਹਾਂ ਆਪਾਂ, ਥੋੜ੍ਹਾ ਜਿਹਾ ਚਿਰ ਦੇਖਦੇ ਆਂਗੇ, ਇੰਨੇ ਆਪਣੇ ਨਾਲ ਦੇ ਦਾ ਮੁੰ- ਤਾਏ ਦਾ ਮੁੰਡਾ ਆ ਜਾਊਗਾ, ਫਿਰ ਪਤੰਗ ਚੜਾਉਣੇ ਆਪਾਂ। ਪਤੰਗ ਤਾਂ ਚੜੀ ਜਾਂਦੇ ਆ, ਪਰ ਮੈਨੂੰ ਆਏ ਆ ਜੇ ਆਪਾਂ ਪਤੰਗ ਚੜਾ ਲਿਆ, ਉਹ ਤੋਂ ਬਾਅਦ ਮੀਂਹ ਆ ਗਿਆ, ਫਿਰ ਲਾਉਣਾ ਔਖਾ ਹੋ ਜਾਊਗਾ। ਹਾਂ, ਇਹ ਉਹ ਟੰਬੇ ਉੱਤੋਂ ਹੀ ਚੜ ਕੇ ਆਇਆ।
ਜੈ ਹੋ।
ਚੜ ਗਏ, ਚੜ ਗਏ। ਪਤੰਗ ਚੜਾਉਣ ਨੂੰ ਚੜੇ ਸੀ, ਮੀਂਹ ਪਈ ਜਾਂਦਾ ਉੱਪਰ। ਮਿੱਤਰੋ, ਪਤੰਗ ਆਪਣਾ ਚੜ ਗਿਆ।
ਖਤਮ, ਬਾਏ ਬਾਏ, ਟਾਟਾ, ਗੁੱਡ ਬਾਏ, ਗਿਆ।
ਉਹ ਪਤੰਗ ਆਪਾਂ ਵੜਤਾ, ਦੋ ਵੜਤੇ ਨੇ। ਨੈਕਸਟ ਪਤੰਗ ਆ ਵੀ ਆ ਗਿਆ ਜਵਾਕ ਜਾ ਉੱਪਰ। ਜੇ ਡਿੱਗ ਪਿਆ ਅਸੀਂ ਤੈਨੂੰ ਚੱਕ ਕੇ ਨਹੀਂ ਲਿਆਉਣਾ। ਹੈਲੋ, ਡਿੱਗ ਪਿਆ ਸੀ, ਚੱਕ ਕੇ ਨਹੀਂ ਲਿਆਉਣਾ। ਉਹ ਪੱਗ ਬਣਾ ਕੇ ਲੈ ਕੇ ਗਿਆ।
ਇਹ ਤੋਂ ਬਣਾ ਕੇ ਲੈ ਗਿਆ।
ਬਾਏ। ਆਪਣੇ ਆ ਕੋਚ ਸਾਹਿਬ, ਐ ਤੂੰ ਕੋਚ ਸਾਹਿਬ ਤੋਂ ਤੋਂ ਪਤੰਗ ਨਹੀਂ ਚੜਿਆ ਹਜੇ ਤੱਕ।
अच्छा, हमको सिखा रिया है।
ਪਤੰਗ ਚੜਨ ਲੱਗ ਗਿਆ। ਮੀਂਹ ਮੂੰਹ ਨਹੀਂ ਆਪਣੇ ਦੇਖਦੇ ਇੱਧਰ, ਪਤੰਗ ਵਧੀਆ ਚੜਦੇ ਆ। ਇੱਧਰ ਵੀ ਆ ਗਏ ਉੱਪਰ ਮੁੰਡੇ। ਪੰਦਰਾਂ ਮਿੰਟ ਹੋ ਗਏ ਮੈਨੂੰ ਪਤੰਗ ਲੈ ਖੜੀ ਨੂੰ, ਤੇ ਚਾਚੂ ਮੇਰਾ ਇੱਕ ਪਤੰਗ ਦੀ ਬਾਤ ਪਿਆ ਪਿਆ ਕਹਿੰਦਾ ਇਹੀ ਚੜਾਉਣਾ ਜੀ ਚੜਾਉਣਾ। ਚੇਪੀਆਂ ਦੇਖੋ ਤੁਸੀਂ ਕਿਹੜੇ ਹਿਸਾਬ ਨਾਲ ਲਾਈਆਂ ਪਈਆਂ। ਮੈਂ ਪਤੰਗ ਤੇ ਤਲਾਮਾ ਪਾ ਕੇ ਦੋ ਕਿੰਨੇ ਚਿਰ ਦਾ ਦਈ ਜਾ ਰਿਹਾ ਨਾਲੇ ਇੱਕ ਹੀ। ਫਿਰ ਪਤੰਗ ਆਪਾਂ ਚੇਪੀਆਂ ਲਾ ਲਾ ਕੇ
अभी मजा आएगा ना भिड़ो।
ਚੜਾਇਆ। ਕਿੰਨਾ ਨੇ ਆ ਮਹਾਨ ਹਸਤੀਆਂ ਨੇ। ਹੁਣ ਆਪਾਂ ਨੂੰ ਆਪਾਂ ਇਹਨਾਂ ਨੂੰ ਮਹਾਂਪੁਰਸ਼ ਕਹਾਂਗੇ ਜਾਂ ਕੀ ਕਹਾਂਗੇ, ਇਹ ਤੁਸੀਂ ਕਮੈਂਟਾਂ 'ਚ ਦੱਸ ਦਿਓ। ਚੜਾ ਦਾ ਆਪਾਂ ਪਤੰਗ। ਚੇਪੀਆਂ ਤੁਸੀਂ ਦੇਖ ਹੀ ਲਈਆਂ ਸੀ ਪਹਿਲੀ ਵੀਡੀਓ 'ਚ। ਆਪਾਂ ਨੂੰ ਪਤੰਗ ਫੜਾਇਆ, ਪਤੰਗ ਆਪਾਂ ਫੜਿਆ, ਦੱਸਿਆ ਹੈ ਨਹੀਂ ਵੀ ਟੋਟਾ ਵੀ ਆ ਲਵੇ। ਉਹ ਜਾਂਦਾ ਹੁਣ ਜਿਹੜਾ ਲੁੱਟੂਗਾ ਉਹ ਵੀ ਕੀ ਕਹੂਗਾ ਵੀ ਚੇਪੀਆਂ ਲਾ ਲਾ ਕੇ ਚੜਾਇਆ ਸੀ। ਉੜਤਾ ਉਹ ਕਿਸੇ ਨੇ ਫੜ ਲਿਆ ਪਤੰਗ ਆਪਣਾ ਉਧਰ, ਉਹ ਚੜੀ ਜਾਂਦਾ ਆ ਜਿਹੜਾ ਉੱਪਰ ਆ, ਇਹ ਆਪਣਾ ਪਤੰਗ ਸੀਗਾ। ਆਪਾਂ ਪਤੰਗ ਤੋੜਤਾ ਹੱਥੋਂ, ਉਧਰ ਫੜ ਲਿਆ ਕਿਸੇ ਨੇ। ਪਤੰਗ ਭਾਰਾ ਵਾਲਾ ਹੋ ਗਿਆ ਸੀ। ਹੁਣ ਆਪਾਂ ਹੋਰ ਪਤੰਗ ਚੜਾਵਾਂਗੇ। ਹਵਾ ਤੁਸੀਂ ਦੇਖ ਹੀ ਸਕਦੇ ਹੋ ਕਿੰਨੀ ਚੱਲ ਰਹੀ ਹੈਗੀ, ਔਖਾ ਹੀ ਆ ਪਤੰਗ ਚੜਾਉਣਾ ਤਾਂ।
सज्जन को क्या तकलीफ है भाई?
ਬੱਦਲ ਵੀ ਬਾਹਲਾ ਆ ਗਿਆ, ਮਗਰੋਂ ਸਾਫ਼ ਵੀ ਆ ਰਿਹਾ। ਚਲੋ ਹਾਂਜੀ ਮਿੱਤਰੋ, ਹਵਾ ਬਾਹਲੀ ਚੱਲ ਰਹੀ ਆ, ਥੱਲੇ ਚੱਲਦੇ ਆਪਾਂ, ਠੰਡ ਲੱਗਣ ਲੱਗ ਗਈ। ਦੇਖਦੇ ਆ ਜੇ ਹਵਾ ਘਟੀ ਤਾਂ ਪਤੰਗ ਚੜਾ ਲਾਂਗੇ, ਨਹੀਂ ਬਸੰਤੀ ਪੱਲੇ ਰਹਿ ਜੂ, ਮਰ ਜਾਂਗੇ ਇੱਥੇ। ਹੋਰ ਤੁਸੀਂ ਆਹ ਦੇਖੋ ਹੋਈਆਂ ਜਿਹੀਆਂ ਕਿਵੇਂ ਉੱਡਦੀਆਂ ਨੇਗੀਆਂ, ਹਵਾ ਬਾਹਲੀ ਚੱਲ ਰਹੀ ਹੈਗੀ। ਚੱਲਦੇ ਆਪਾਂ।
ਬੱਦਲ ਵੀ ਖਾਸਾ ਹੋ ਗਿਆ। ਬੱਦਲ ਵੈਸੇ ਤਾਂ ਲੰਘ ਗਿਆ ਹੈਗਾ, ਉਹ ਥੋੜਾ ਜਿਹਾ ਰਹਿ ਗਿਆ ਮਗਰੋਂ, ਚਾਨਣ ਜਿਹਾ ਤਾਂ ਹੋ ਗਿਆ। ਹਵਾ ਵੀ ਸਿੱਧੀ ਹੋ ਗਈ ਹੁਣ। ਥੱਲੇ ਪਤੰਗ ਆਪਾਂ ਵਧੀਆ ਚੜਾਵਾਂਗੇ। ਤੇ ਇੱਧਰ ਆਪਣੇ ਬਾਈ ਜੀ, ਆਪਾਂ ਬਾਅਦ ਚੋਂ ਆਉਣੇ ਆ ਕੋਠੇ ਤੇ, ਹਵਾ ਜੀ ਹਟ ਜਾਣ ਦੋ। ਵੈਸੇ ਤਾਂ ਚਾਨਣ ਵਧੀਆ ਹੋ ਗਿਆ ਤੇ ਠੰਡੀ ਆ ਵੈਸੇ ਹਵਾ ਯਾਰ।
ਸੋ ਹੁਣ ਤੁਹਾਨੂੰ ਥੱਲੇ ਜਾਣਾ ਪਵੇਗਾ।
ਸੋ ਹੁਣ ਸੋ ਕੀ,
ਸੋ ਸਾਨੂੰ ਥੱਲੇ ਜਾਣਾ ਪਵੇਗਾ, ਚਲੋ ਚੱਲਦੇ ਹਾਂ।
ਚਲੋ ਠੀਕ ਹੈ ਜੀ, ਮਿਲਦੇ ਆ ਅਗਲੇ ਪਾਰਟ 'ਚ। ਤੇ ਮੀਂਹ ਸ਼ੁਰੂ ਹੋ ਗਿਆ, ਦੇਖੋ ਫਰਸ਼ ਤੇ ਮੀਂਹ ਖਾਸਾ ਆ ਗਿਆ ਹੈਗਾ ਤੇ ਠੰਡ ਵੀ ਲੱਗ ਰਹੀ ਹੈਗੀ। ਚੱਲਦੇ ਹਾਂ ਆਪਾਂ ਥੱਲੇ ਹੁਣ ਤੇ ਬਾਅਦ ਚੋਂ ਦੇਖਦੇ ਹਾਂ, ਮੀਂਹ ਹਟੇ ਤੇ ਆਵਾਂਗੇ। ਹੁਣ ਮੀਂਹ ਹੈਗਾ ਅੱਜ ਖਾਸਾ ਦੱਸਿਆ ਹੋਇਆ ਸੀਗਾ। ਇੱਧਰ ਬਾਈ ਜੀ ਪਤੰਗ ਬਾਈ ਜੀ ਪਤੰਗ ਚੜਾਉਣ ਆਏ ਸੀਗੇ ਹੁਣੀ, ਇੱਧਰ ਮੀਂਹ ਪੈਣ ਲਾਤਾ ਇਹਨਾਂ ਨੇ। ਬਾਈ ਜੀ ਤੁਸੀਂ ਕਿਉਂ ਆਏ ਸੀ, ਮੀਂਹ ਪੈਣ ਲਾਤਾ? ਚਲੋ ਕੋਈ ਨਾ, ਬਾਅਦ ਚੋਂ ਆਉਣੇ ਆਪਾਂ ਉੱਪਰ, ਇੱਕ ਵਾਰੀ ਆਪਾਂ ਥੱਲੇ ਚੱਲਦੇ ਹਾਂ ਹੁਣ। ਮੀਂਹ ਹਟ ਗਿਆ ਸੀ, ਫੇਰ ਪਤੰਗ ਆਪਾਂ ਚੜਾਉਣ ਲੱਗ ਗਏ। ਆਪਾਂ ਥੱਲੇ ਤਾਂ ਗਏ ਨਹੀਂ ਸੀ ਅਜੇ, ਉਹਦੀ ਮੀਂਹ ਹਟ ਗਿਆ। ਪਤੰਗ ਆਪਾਂ ਚੜਾਤਾ, ਉਧਰ ਦਿਖਾ ਦੇ ਪਤੰਗ। ਹੁਣ ਬਸ ਉਹ ਪਤੰਗ ਆ ਪੇਚਾ ਲਾਵਾਂਗੇ ਉਹਨਾਂ
ਦੀਂਹਦਾ ਨੀ ਪਤੰਗ ਤਾਂ।
ਤੇ ਪਹਿਲਾਂ ਆਪਾਂ ਗੁੱਟ ਨਾਲ ਡੋਰ ਵਧਾ ਲਈਏ ਹੁਣ। ਕੱਟ ਦੇ ਮਿੱਤਰੋ, ਸਪੀਕਰ ਲਾ ਲਿਆ ਸੀ ਆਪਾਂ, ਲਾਈਟ ਹੈ ਨਹੀਂ ਸੀ, ਇਨਵਰਟਰ ਦੀ ਲਾਤਾ। ਪੇਚੇ ਪੁੱਚੇ ਲਾਉਣੇ ਆ ਹੁਣ ਆਪਾਂ। ਉਹ ਸੀ ਆਪਣਾ ਪਤੰਗ, ਆਪਾਂ ਉਹ ਚੁਬਾਰੇ ਤੇ ਆ ਗਏ ਸੀਗੇ ਉੱਪਰ। ਪਤੰਗ ਆਪਣਾ ਹੋ ਸੀਗਾ, ਗੋਤੇ 'ਚ ਖਾਈ ਜਾਂਦਾ ਹੈਗਾ। ਤੇ ਪਤੰਗ ਹੁਣ ਵਧੀਆ ਚੜ੍ਹ ਪਏ ਨੇ, ਦਿਨ ਜਿਹਾ ਵੀ ਉੱਚਾ ਹੋ ਗਿਆ। ਮੀਂਹ ਨੇ ਤਾਂ ਬਾਹਲਾ ਕੰਮ ਖਰਾਬ ਕਰਤਾ ਬਈ, ਸਹੀ ਗੱਲ ਹੈ, ਸਾਰਿਆਂ ਦਾ ਮਤਲਬ ਇਹ ਦਿਨ ਖਰਾਬ ਹੋ ਗਿਆ। ਚਲੋ ਕੋਈ ਨਾ, ਆਪਾਂ ਸਮਾਨ ਚੱਕ ਲਿਆ ਸੀ ਆਪਣਾ, ਪਤੰਗ ਪਤੰਗ ਚੱਕ ਲਏ ਕਾਲੂ ਨੇ। ਇੱਧਰ ਛੋਟਾ ਸਪੀਕਰ ਇਹਨੇ ਚੱਕ ਲਿਆ, ਆਪਾਂ ਬੇਸ ਚੱਕ ਲਈ ਤੇ ਚੱਲਦੇ ਆ ਉਧਰਲੇ ਕੋਠੇ ਚੱਲਦੇ ਆ ਹੁਣ। ਇੱਧਰ ਪੇਚੇ ਘੱਟ ਪੈਂਦੇ ਸੀਗੇ। ਇੱਧਰ ਆਪਣੇ ਬੰਦੇ ਪਤੰਗ ਚੜਾਈ ਜਾਂਦੇ ਆ, ਉਹ ਵੀ। ਚੱਲਦੇ ਆ ਆਪਾਂ ਉਧਰਲੇ ਕੋਠੇ ਤੇ। ਹਾਂਜੀ ਮਿੱਤਰੋ, ਆਪਾਂ ਦੂਜੇ ਕੋਠੇ ਤੇ ਆ ਗਏ ਸੀਗੇ ਤੇ ਪਤੰਗ ਚੜਾਈ ਜਾਂਦੇ ਨੇ। ਉਹ ਸੀ ਆਪਣਾ ਪਤੰਗ ਕਾਲਾ ਜਿਹਾ, ਤੇ ਪਤੰਗ ਵਧੀਆ ਚੜ ਰਹੇ ਨੇ ਇਧਰੋਂ। ਬੁਲਟਾਂ ਦੇ ਪੜਾਕੇ ਪਈ ਜਾਂਦੇ ਨੇ ਇੱਧਰ। ਇੱਧਰ ਕਾਲੂ ਹੁਣੀ ਡੋਰਾਂ ਦੇ ਪੜਾਕੇ ਪਾਉਂਦੇ ਨੇ।
ਤੇ ਚੀਰਾ ਆ ਗਿਆ ਸੀ ਆਪਣੇ, ਚੇਪੀ ਲਾਉਣੀ ਪਈ, ਬੈਂਡਡ ਲੈ ਕੇ ਨਹੀਂ ਆਏ
ਹੱਥ ਮੂਹਰੇ ਆਈ ਜਾਂਦਾ ਹੁਣ।
ਹਨਾ। ਤੇ ਪਤੰਗ ਵਧੀਆ ਚੜ੍ਹਦੇ ਨੇ ਇੱਧਰ ਵੀ। ਹਾਂਜੀ ਮਿੱਤਰੋ, ਤੇ ਲਾਈਟ ਆ ਗਈ ਸੀ ਹੁਣ। ਥੱਲੇ ਆਪਾਂ ਇਨਵਰਟਰ ਬੰਦ ਕਰਤਾ ਸੀ, ਚੀਕਾਂ ਜਿਹੀਆਂ ਮਾਰਨ ਲੱਗ ਗਿਆ ਸੀਗਾ। ਆਪਾਂ ਨੇ ਇਨਵਰਟਰ ਛੱਡਣ ਆਏ ਆਂਗੇ ਦੁਬਾਰਾ। ਤੇ ਆਪਾਂ ਉੱਪਰ ਚੱਲਦੇ ਆਂ, ਥੱਲੇ ਵੀ ਤਾਰ ਦੇਖ ਲੈਂਦੇ ਆ ਪਈ ਵੀ ਆ। ਹੁਣ ਆਪਾਂ ਉੱਪਰ ਜਾ ਕੇ ਪਤੰਗ ਚੜਾਉਣੇ ਆ, ਸਪੀਕਰ ਲਾਉਣੇ ਆ ਆਪਾਂ।
ਚਾਰ ਦਿਨ ਵੀ ਨਹੀਂ।
ਕਿਵੇਂ? ਹਾਂ ਹਾਂ ਛੱਡਿਆ।
ਉਹ ਚੱਲਿਆ ਵਾ ਫੇਰ ਵੀ ਨਹੀਂ ਯਾਰ।
ਤੇ ਸਪੀਕਰ ਚਲਾਈ ਜਾਂਦਾ ਹਰਮਨ, ਖੁੱਲਿਆ ਪਿਆ ਸਪੀਕਰ ਸਾਰਾ। ਜਗਾੜ ਲਾਵਾਂਗੇ। ਦੋ ਲੱਗ ਗਏ ਹੁਣ ਤਾਂ ਮਿਸਤਰੀ ਵੀ,
ਹੁਣ ਤਾਂ ਹੋ ਗਈ ਹਟੂਗਾ।
ਹੁਣ ਤਾਂ ਕਹਿੰਦੇ ਕਰਾਂਗੀ ਕੁਛ ਹੋ ਜੇ। ਸਪੀਕਰ ਤਾਂ ਇਹਨਾਂ ਨੇ ਇੱਧਰਲਾ ਤਾਂ ਚਲਾ ਲਿਆ, ਹੁਣ ਇਹਦੇ 'ਚ ਲਾਉਂਦੇ ਆ ਸਪੀਕਰ 'ਚ ਤਾਰਾਂ। ਤੇ ਮਿਸਤਰੀ ਇੱਕ ਆਪਣੇ ਡੈਡੀ ਲੱਗ ਗਏ, ਬਿਜਲੀ ਵਾਲੇ ਵੀ ਬਣ ਜਾਂਦੇ ਆ ਇਹ, ਕਦੇ ਸਪੀਕਰਾਂ ਵਾਲੇ ਬਣ ਜਾਂਦੇ ਆ। ਕਿਤੇ ਉਹ ਆਵਾਜ਼ ਨਾ ਨਾ ਆਉਣ ਲੱਗ ਜਾਓ, ਕਿਵੇਂ ਆ ਸਿੰਘ।
ਮਗਰ ਮਗਰ ਲਾਵਾਂਗੇ ਚਾਚਾ।
ਪਤੰਗ ਚੜੀ ਜਾਂਦੇ ਨੇਗੇ। ਆਪਾਂ ਪਤੰਗ ਹੋਰ ਲੈਣ ਜਾਂਦੇ ਆ ਹੁਣ। ਇੱਕ ਬੰਦਾ ਆਪਣਾ ਪਤੰਗ ਚੜਾਈ ਜਾਂਦਾ, ਡੋਰਾਂ ਡੂਰਾਂ ਇਕੱਠੀਆਂ ਕਰਕੇ ਰੱਖਤੀਆਂ। ਚਲਾਤੇ ਨੇ ਸਪੀਕਰ ਇਹਨਾਂ ਲਈ, ਕਮੈਂਟ 'ਚ ਕਹਿ ਦੋ ਸਪੀਕਰ ਇਹਨਾਂ ਨੇ ਚਲਾ ਹੀ ਦਿੱਤਾ। ਤੁਸੀਂ ਦੇਖੋ ਤੁਸੀਂ ਕਿਹੜੇ ਹਿਸਾਬ ਨਾਲ ਸਪੀਕਰ ਚਲਾਇਆ ਹੋਇਆ ਹੈਗਾ। ਲੈ ਤਾਰਾਂ ਜੋੜ ਜੂੜ ਕੇ
ਆ ਵੀ ਚੱਲ ਪਈ ਓਏ।
ਆ ਮਹਾਨ ਹਸਤੀ ਇਹਨਾਂ ਨੇ ਚਲਾਇਆ। ਇੱਕ ਹੋ ਬਹਿ ਗਏ ਮਿਸਤਰੀ ਜਾ ਕੇ। ਬਾਬੇ ਗੱਲ ਸੱਚੀ ਜੇ ਯਾਰ, ਘੈਂਟ ਕਰਤੀ ਇਹਨਾਂ ਨੇ। ਚਲਾ ਲਏ ਸਪੀਕਰ ਟੁੱਟੇ ਭੱਜੇ ਜੇ, ਬੇਸਾਂ ਵੀ ਵਧੀਆ ਪੈ ਰਹੀਆਂ ਨੇ। ਮਿੱਤਰੋ ਆਪਾਂ ਪਤੰਗ ਲੈਣ ਚੱਲ ਪਏ ਸੀ। ਆਪਾਂ ਮੀਂਹ ਕਰਕੇ ਥੋੜੇ ਪਤੰਗ ਲੈ ਕੇ ਆਏ ਸੀਗੇ ਰਾਤ, ਤੇ ਹੁਣ ਆਪਾਂ ਪਤੰਗ ਲੈਣ ਜਾਂਦੇ ਆਂਗੇ ਸੀਗੇ। ਤੇ ਪਤੰਗ ਆਪਾਂ ਲੈ ਲਏ ਨੇ, ਹੁਣ ਰੇਟ ਕਰਕੇ ਦੱਸਦੇ ਆਪਾਂ ਨੂੰ ਅੰਕਲ ਜੀ। ਘਰੇ ਆ ਕੇ ਆਪਾਂ ਪਤੰਗ ਚੜਾਉਣੇ ਆ, ਹੁਣ ਮਿਲਦੇ ਆ ਤੁਹਾਨੂੰ।
ਲੈ।
ਮਿੱਤਰੋ ਆਪਾਂ ਘਰੇ ਆ ਗਏ ਸੀ ਪਤੰਗ ਲੈ ਕੇ, ਤੇ ਕਾਲੂ ਨੇ ਤਾਂ ਪਾਲੀ ਤਲਾਮ, ਆਪਾਂ ਵੀ ਇੱਕ ਤਲਾਮ ਪਾਲੀ ਪਤੰਗ ਦੇ। ਇਧਰੋਂ ਆਪਣੇ ਸਰਦਾਰ ਜੀ ਪਤੰਗ ਚੜਾਉਣ ਲੱਗ ਗਏ ਨੇ।
ਤੇ ਹੁਣ ਆਪਾਂ ਪੇਚੇ ਲਾਉਣੇ ਹੈਗੇ, ਪਤੰਗ ਚੜੀ ਜਾਂਦੇ ਹੈਗੇ ਸਾਹਮਣੇ। ਸਪੀਕਰ ਲਾ ਲਏ ਸੀ ਆਪਾਂ, ਹੁਣ ਇੱਧਰ ਬੈਠੇ ਨੇ ਬਾਈ ਸਾਹਿਬ। ਆਪਾਂ ਹੁਣ ਆਹ ਕੋਠੇ ਤੇ ਚੜਾਂਗੇ। ਉਧਰ ਜਾਣੇ ਵਾਲੇ ਹੋ ਗਏ ਸੀ ਆਪਾਂ, ਪੰਜ ਛੇ ਜਾਣੇ ਹੋ ਗਏ ਸੀਗੇ। ਇੱਥੋਂ ਦੀ ਚੜਨਾ ਆਪਾਂ, ਤੁਹਾਨੂੰ ਉੱਪਰ ਜਾ ਕੇ ਦਿਖਾਉਣੇ ਆਗੇ। ਹਾਂਜੀ ਮਿੱਤਰੋ, ਆਪਾਂ ਉੱਪਰ ਆ ਗਏ ਆਂਗੇ, ਉੱਪਰ ਆ ਗਏ ਆ ਤੇ ਆਹ ਕੋਠੇ ਤੇ ਪਤੰਗ ਚੜਾਵਾਂਗੇ ਹੁਣ ਆਪਾਂ। ਇੱਧਰ ਆਪਾਂ ਇਕੱਲੇ ਹੋਵਾਂਗੇ ਤੇ ਉਹ ਨਾਲ ਦੇ ਸਾਰੇ ਉੱਧਰ ਰਹਿ ਗਏ। ਉਧਰ ਜਵਾਕ ਜਵਾਕ ਜੀ ਖਾਸੇ ਜਾਣੇ ਹੋ ਗਏ ਸੀਗੇ, ਆਪਾਂ ਤਾਂ ਹੀ ਇੱਧਰ ਆ ਗਏ। ਸੂਰਜ ਵੀ ਵੈਸੇ ਵਧੀਆ ਨਿਕਲਿਆ ਹੁਣ ਤਾਂ, ਪਤੰਗ ਚੜਾਉਣ 'ਚ ਮਜ਼ਾ ਆ ਰਿਹਾ ਹੈਗਾ। ਆਪਾਂ ਇੱਧਰ ਚੜਾਉਣੇ ਆ ਹੁਣ ਪਤੰਗ ਤੇ ਮਿਲਦੇ ਤੁਹਾਨੂੰ ਅਗਲੀ ਵਾਰੀ, ਬਣੇ ਰਹੋ। ਆ ਗਏ ਨੇ ਆਪਣੇ, ਚੜਨਗੇ ਉੱਪਰ। ਇਹ ਆ ਗਏ, ਲੈ ਇਹਨਾਂ ਦਾ ਐਕਸਪੀਰੀਅੰਸ ਹੈਗਾ, ਆਪਾਂ ਤਾਂ ਫੇਰ ਵੀ ਹਜੇ ਚੜ ਗਏ ਚੜ ਗਏ। ਲੈ ਹੁਣ ਆਪਾਂ ਇਕੱਠੇ ਜਾਣੇ ਪਤੰਗ ਚੜਾਵਾਂਗੇ। ਪਤੰਗ ਵਧੀਆ ਚੜਦੇ ਨੇ ਇੱਧਰ ਤੇ ਪਤੰਗ ਤੇ ਤਲਾਮਾ ਪਾਉਣੇ ਹੁਣ ਆਪਾਂ। ਉਧਰ ਆਪਣੇ ਦੂਜੇ ਸਿੰਘ ਨੇ ਚੌਲ ਖਾਈ ਜਾਂਦੇ ਆ, ਚੌਲ ਖਾਣੀ ਜਾਤ। ਮੂੰਹ ਤਾਂ ਦੀਂਦਾ ਨਹੀਂ ਉਹਨਾਂ ਨਾਲ, ਹਨੇਰਾ ਪੈ ਗਿਆ ਉਧਰ ਸੂਰਜ ਦਾ। ਨਾਲ ਗੁੱਟ ਟੁੱਟ ਗਿਆ ਸੀ ਆਪਣਾ ਪਤੰਗ ਆਪਣਾ ਹੋ ਸੇ
ਪਤੰਗ ਚੜਾਉਣਾ ਚੜਾ ਲਾ ਫਿਰ।
ਪਤੰਗ ਆਪਣਾ ਉਹ ਜਾ ਰਿਹਾ ਹੈਗਾ।
ਡੋਰ ਆ ਉਹਦੇ।
ਡੋਰ ਬਹੁਤ ਵਧੀਆ ਲੰਘ ਰਹੀ ਐਵੇਂ।
ਗੁੱਟ ਕਿੱਥੇ ਤੇਰਾ? ਗੁੱਟ ਕਿੱਥੇ ਆ?
ਹੋ ਮੁੰਡੇ ਆਪਣੇ ਪਤੰਗ ਲਈ ਆਉਂਦੇ ਆ, ਕਾਕੇ ਜੀ ਚੜਾਉਣੇ ਆ ਪਤੰਗ ਆਪਾਂ। ਤੁਸੀਂ ਚੱਲੀ ਜਾਂਦੇ ਹੈਗੇ ਉਹ ਉਧਰ ਪਾ ਕੇ ਹੁਣ ਪਤੰਗ ਚੜਾਉਣ। ਉਹ ਆ ਲਿਆਏ ਪਤੰਗ, ਇੱਧਰ ਆਉਂਦੇ ਆ। ਤਲਾਮਾਂ ਪਈਆਂ ਵੀ ਇਹਨਾਂ 'ਚ।
ਉਹਦਾ ਕਾਲੂ ਲਵੇ ਪਈ ਸੀ ਪਹਿਲਾਂ ਆ, ਮੇਰੇ ਵਾਲੇ ਦਾ ਬਣਾ ਤਲਾਮਾ ਦੀਆਂ ਆਇਆ।
ਅੱਛਾ ਅੱਛਾ।
ਕਿਹੜਾ? ਆਹ ਵਾਲਾ ਦੇ, ਹੋਰ ਆਹ ਵਾਲਾ ਆਹ ਸੰਤਰੀ ਆ।
ਓ ਚਲੋ ਚਲੋ। ਹਾਂਜੀ ਮਿੱਤਰੋ, ਚਾਹ ਪੀਨੇ ਆ ਹੁਣ ਆਪਾਂ। ਚਾਹ ਚੱਕੋ।
ਚੱਲਦੇ ਆ, ਪਤੰਗ ਚੜਾ ਲਈਏ ਦੋ ਕੁ।
ਸਰਦਾਰ ਜੀ ਵੀ ਚਾਹ ਪੀਣ ਲੱਗ ਗਏ। ਮਿਸਤਰੀ ਜੀ ਹੈਲੋ, ਮਿਸਤਰੀ ਵੀ ਚਾਹ ਪੀ ਜਾਂਦੇ ਨੇ। ਸਪੀਕਰ ਇਹਨਾਂ ਦੇ ਵਧੀਆ ਚੱਲੀ ਜਾਂਦੇ ਆ। ਚਾਹ ਬੰਦੇ ਆ ਰਹਿ ਗਏ, ਚੱਕੋ ਚਾਹ, ਆਪਾਂ ਚਾਹ ਪੀਨੇ ਆ।
ਆ ਗਏ ਥੱਲੇ, ਗੁੱਟ ਦਿਖਾਓ ਜੀ।
ਆਹ ਗੁੱਟ ਦੇਖੋ ਜੀ।
ਸਾਰੇ ਖਾਲੀ ਕਰਦੇ, ਤੋੜਦੇ ਇੱਕ ਅੱਧਾ ਤਾਂ।
ਆ ਆ ਉਹਦੇ ਵਾਲੀ ਹੱਡੀ ਆਹ ਵਾਲਾ ਵੀ ਅੱਜ ਖੋਲਿਆ ਸੀ, ਦਿਖਾਈ ਓਏ।
ਮਿਸਤਰੀ ਸਾਹਿਬ
ਆ ਅੱਜ ਖੋਲਿਆ ਸੀ, ਦੇਖ ਲਓ।
ਆਹ ਦੇਖ ਲਓ।
ਪੂਰਾ ਫੁੱਲ ਕਰਤਾ।
ਆ ਅੱਜ ਖੋਲਿਆ ਸੀ, ਸਾਰਾ ਭੰਨਤਾ।
ਤੇ ਆਪਾਂ ਹੁਣ ਨਿਬੇੜਦੇ ਹਾਂ ਕੰਮ। ਕਰ ਦੋ ਬਾਏ ਬਾਏ।
ਹੱਥ ਮੈਂ ਜਾਂਦਾ ਨਹੀਂ ਮੇਰੀ।
ਓਏ।